ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਆਪਾਂ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦਾ ਵਿਸ਼ਾ ਰਹੇਗਾ ਚੁਕੰਦਰ। ਚੁਕੰਦਰ ਲਾਲ ਰੰਗ ਦਾ ਇੱਕ ਜੜ ਰੂਪ ਫਲ ਹੁੰਦਾ, ਜੜੀ ਰੂਪ ਜੜੀ ਬੂਟੀ ਰੂਪ ਫਲ ਹੁੰਦਾ, ਜੜ ਹੁੰਦੀ ਹੈ ਇਹ। ਤੇ ਚੁਕੰਦਰ ਨੂੰ ਬੀਟ ਰੂਟ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ। ਚੁਕੰਦਰ ਇੱਕ ਅਜਿਹੀ ਸਬਜ਼ੀ ਹੈ ਜਿਹੜੀ ਕਿ ਸਾਡੇ ਬਾਡੀ ਦੇ ਅੰਦਰ ਬਹੁਤ ਸਾਰੇ ਵਿਕਾਰਾਂ ਨੂੰ ਵੀ ਠੀਕ ਕਰਦੀ ਹੈ। ਸਬਜ਼ੀ ਦੀ ਸਬਜ਼ੀ ਹੈ, ਸਲਾਦ ਦਾ ਸਲਾਦ ਹੈ। ਇਸ ਨੂੰ ਕੱਚਾ ਵੀ ਖਾਇਆ ਜਾ ਸਕਦਾ ਹੈ, ਇਸ ਨੂੰ ਗਰਮ ਕਰਕੇ ਇਹਨੂੰ ਉਬਾਲ ਕੇ ਖਾਓਗੇ ਤਾਂ ਥੋੜ੍ਹੇ ਨਿਊਟ੍ਰੀਸ਼ਨ ਵੈਲਿਊ ਖਤਮ ਹੋਏਗੀ, ਪਰ ਲੋਕੀ ਖਾਂਦੇ ਹੈਗੇ ਨੇ। ਇਹਨੂੰ ਸਬਜ਼ੀ ਦੇ ਰੂਪ ਦੇ ਵਿੱਚ ਵੀ ਖਾਧਾ ਜਾ ਸਕਦਾ। ਜ਼ਿਆਦਾਤਰ ਇਹਦਾ ਇਸਤੇਮਾਲ ਜਿਹੜਾ ਉਹ ਕੱਚਾ ਖਾਧਾ ਜਾਂਦਾ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਵਿਟਾਮਿਨ, ਮਿਨਰਲ ਅਤੇ ਹੋਰ ਖਣਿਜ ਪਦਾਰਥ ਬਹੁਤ ਸਾਰੇ ਮਿਲਦੇ ਹੈਗੇ। ਚੁਕੰਦਰ ਇੱਕ ਅਜਿਹਾ ਜੀਵੰਤ ਅਤੇ ਬਹੁਮੁਖੀ ਪ੍ਰਕਾਰ ਦੀ ਸਬਜ਼ੀ ਹੈ ਜਿਹੜੀ ਕਿ ਮਿੱਟੀ ਦੇ ਸਵਾਦ ਵਿੱਚ ਅਤੇ ਸੁਗੰਧ ਦੇ ਲਈ ਜਾਣੀ ਜਾਂਦੀ, ਕਿਉਂਕਿ ਮਿੱਟੀ ਦੇ ਅੰਦਰ ਇਹ ਪੈਦਾ ਹੁੰਦੀ ਹੈ। ਕਈ ਲੋਕ ਇਸ ਨੂੰ ਜਿਹੜਾ ਹੈਗਾ ਉਹ ਸੁਪਰ ਫੂਡ ਵੀ ਕਹਿੰਦੇ ਹੈਗੇ ਨੇ। ਬਹੁਤ ਸਾਰੀ ਜਗ੍ਹਾ ਦੇ ਉੱਤੇ ਚੁਕੰਦਰ ਦਾ ਜਿਹੜਾ ਇਸ ਨੂੰ ਇਸ ਤੋਂ ਰੰਗ ਵੀ ਬਣਾਇਆ ਜਾਂਦਾ ਅਤੇ ਚੁੰਗ ਚੁਕੰਦਰ ਦੇ ਨਾਲ ਇਸ ਬਣਾਏ ਹੋਏ ਰੰਗ ਤੋਂ ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਰੰਗੀਆਂ ਜਾਂਦੀਆਂ ਨੇ, ਰੰਗ ਦੇ ਰੂਪ ਵਿੱਚ ਇਸ ਦਾ ਇਸਤੇਮਾਲ ਕੀਤਾ ਜਾਂਦਾ। ਖਾਣ ਦੇ ਵਿੱਚ ਸਵਾਦਿਸ਼ਟ ਹੁੰਦਾ, ਮਿੱਠੇ ਮਿੱਠੇ ਮਿੱਠਾ ਜਿਹਾ ਸਵਾਦ ਹੁੰਦਾ ਇਹਦਾ। ਅਤੇ ਇਸ ਨੂੰ ਜੇਕਰ ਤੁਸੀਂ ਉਹਦੇ 'ਚ ਸ਼ਾਮਲ ਕਰਦੇ ਹੋ, ਆਪਣੀ ਡੇਲੀ ਰੂਟੀਨ ਦੇ ਵਿੱਚ ਸ਼ਾਮਲ ਕਰਦੇ ਹੋ, ਤਾਂ ਤੁਹਾਡੇ ਅੰਦਰ ਖੂਨ ਦੀ ਕਮੀ, ਪੋਟਾਸ਼ੀਅਮ, ਮੈਗਨੀਸ਼ੀਅਮ ਤੋਂ ਇਲਾਵਾ ਮੈਂਗਨੀਜ਼ ਵਰਗੇ ਜਿਹੜੇ ਨੇ ਉਹ ਅਜਿਹੇ ਤੁਹਾਡੇ ਸਰੀਰ ਦੇ ਜਿਹੜੇ ਪੋਸ਼ਕ ਤੱਤ ਨੇ ਜਿਹੜੇ ਕਿ ਉਹ ਇਹਦੇ ਵਿੱਚੋਂ ਮਿਲਦੇ ਨੇ, ਉਹ ਬਹੁਤ ਸਾਰੇ ਤੁਹਾਡੇ ਸਰੀਰ ਦੇ ਅੰਦਰ ਦੇ ਰੋਗ ਅਤੇ ਕਮੀਆਂ ਪੂਰੀਆਂ ਕਰ ਦਿੰਦੇ ਨੇ। ਚੁਕੰਦਰ ਤੋਂ ਜਿਹੜੇ ਨੇ ਉਹ ਲਾਭ ਨੇ ਉਹ ਇੰਨੇ ਕੁ ਜ਼ਿਆਦਾ ਨੇ ਕਿ ਜੇਕਰ ਆਪਾਂ ਗਿਣਾਉਣ ਬੈਠੀਏ ਤਾਂ ਇਹ ਵੀਡੀਓ ਜਿਹੜੀ ਹੈ ਉਸ ਦੇ ਵਿੱਚ ਸਮਾਂ ਪੂਰਾ ਨਹੀਂ ਹੋ ਪਾਏਗਾ। ਪਰ ਫਿਰ ਵੀ ਆਪਾਂ ਇਸ ਨੂੰ ਇਸ ਵੀਡੀਓ ਦੇ ਵਿੱਚ ਜਿਹੜਾ ਕਹਿੰਦਾ ਗਾਗਰ ਮੇਂ ਸਾਗਰ ਭਰਨ ਦਾ ਜਿਹੜਾ ਆਪਾਂ ਕੰਮ ਕਰਾਂਗੇ। ਇਹਦੇ ਵਿੱਚ ਕੈਲਰੀ ਘੱਟ ਹੁੰਦੀ ਹੈ, ਪਰ ਵਿਟਾਮਿਨ ਅਤੇ ਖਣਿਜ ਪਦਾਰਥ ਜਿਹੜੇ ਨੇ ਉਹ ਭਰਪੂਰ ਹੁੰਦੇ ਨੇ। ਇਹਦੇ ਬਾਰੇ ਜੇਕਰ ਆਪਾਂ ਗੱਲ ਕਰੀਏ ਤਾਂ ਚੁਕੰਦਰ ਦੇ ਵਿੱਚ ਚੁਤਾਲੀ ਗ੍ਰਾਮ ਕੈਲਰੀਜ਼, ਇੱਕ ਪੁਆਇੰਟ ਸੱਤ ਗ੍ਰਾਮ ਪ੍ਰੋਟੀਨ, ਜ਼ੀਰੋ ਪੁਆਇੰਟ ਦੋ ਗ੍ਰਾਮ ਫੈਟ, ਦਸ ਗ੍ਰਾਮ ਫਾਈਬਰ, ਦੋ ਗ੍ਰਾਮ ਦਸ ਗ੍ਰਾਮ ਕਾਰਬੋਹਾਈਡਰੇਟ, ਦੋ ਗ੍ਰਾਮ ਫਾਈਬਰ, ਫੋਲੇਟ ਹੁੰਦਾ ਜੀ ਵੀਹ ਪਰਸੈਂਟ ਇਹਦੇ ਅੰਦਰ, ਮੈਂਗਨੀਜ਼ ਹੁੰਦਾ ਜੀ ਚੌਦਾਂ ਪਰਸੈਂਟ, ਤਾਂਬਾ ਹੁੰਦਾ ਜੀ ਅੱਠ ਪਰਸੈਂਟ, ਪੋਟਾਸ਼ੀਅਮ ਹੁੰਦਾ ਸੱਤ ਪਰਸੈਂਟ, ਮੈਗਨੀਸ਼ੀਅਮ ਹੁੰਦਾ ਛੇ ਪਰਸੈਂਟ, ਵਿਟਾਮਿਨ ਸੀ ਹੁੰਦਾ ਚਾਰ ਪਰਸੈਂਟ, ਵਿਟਾਮਿਨ ਬੀ ਸਿਕਸ ਹੁੰਦਾ ਚਾਰ ਪਰਸੈਂਟ, ਆਇਰਨ ਹੁੰਦਾ ਚਾਰ ਪਰਸੈਂਟ।
ਕਿਉਂਕਿ ਚੁਕੰਦਰ ਫੋਲੇਟ ਨਾਲ ਭਰਪੂਰ ਹੁੰਦਾ ਹੈ, ਜਿਹੜਾ ਕਿ ਇੱਕ ਵਿਟਾਮਿਨ ਹੈ, ਜਿਹੜਾ ਕਿ ਵਿਕਾਸ ਯਾਨੀ ਕਿ ਸਰੀਰ ਦੇ ਗਰੋਥ ਦੇ ਵਿੱਚ ਕਾਫੀ ਜ਼ਿਆਦਾ ਸਹਾਇਤਾ ਕਰਦਾ ਹੈ, ਹਾਰਟ ਦੀ ਹੈਲਥ ਦੇ ਵਿੱਚ ਕਾਫੀ ਸਹਾਇਤਾ ਕਰਦਾ ਹੈ। ਇਹਦੇ ਲਈ ਜਿਹੜਾ ਇਹ ਕਾਫੀ ਮਹੱਤਵਪੂਰਨ ਮੰਨਿਆ ਜਾਂਦਾ। ਮੈਂਗਨੀਜ਼ ਦੀ ਮਾਤਰਾ ਇਹਦੇ ਵਿੱਚ ਚੰਗੀ ਹੁੰਦੀ ਹੈ ਜੀ, ਹੱਡੀਆਂ ਦੇ ਨਿਰਮਾਣ ਤੇ ਦਿਮਾਗ ਦੇ ਜਿਹੜੇ ਕੰਮਕਾਰ ਨੇ ਉਹਦੇ ਵਿੱਚ ਸੁਧਾਰਨ ਦੇ ਵਿੱਚ ਕਾਫੀ ਜਿਹੜੀ ਆ ਉਹ ਫਾਇਦਾ ਦਿੰਦੀ ਹੈਗੀ। ਹੁਣ ਆਈਏ ਆਪਾਂ ਕਿ ਚੁਕੰਦਰ ਦੇ ਅੰਦਰ ਦੇ ਜਿਹੜੇ ਨੇ ਉਹ ਜਿਹੜੇ ਫਾਇਦੇ ਨੇ ਉਹਨਾਂ ਦੇ ਵਿੱਚ ਕੀ ਕੀ ਆਉਂਦਾ ਹੈਗਾ। ਚੁਕੰਦਰ ਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਜਿਹੜੀ ਆ ਉਹ ਕਾਫੀ ਪਾਈ ਜਾਂਦੀ, ਕਾਫੀ ਜ਼ਿਆਦਾ ਮਾਤਰਾ ਪਾਈ ਜਾਂਦੀ, ਤੇ ਪੋਟਾਸ਼ੀਅਮ ਜਿਹੜਾ ਉਹ ਬਾਡੀ ਦੇ ਲਈ ਇੰਨਾ ਕੁ ਜ਼ਰੂਰੀ ਹੈ ਜਿਹੜਾ ਕਿ ਜਿਹਦੇ ਬਿਨਾਂ ਕੰਮ ਨਹੀਂ ਚੱਲ ਸਕਦਾ। ਪੋਟਾਸ਼ੀਅਮ ਸਾਡੀ ਬਾਡੀ ਨੂੰ ਬਾਹਰੋਂ ਲੈਣਾ ਪੈਂਦਾ, ਅੰਦਰ ਨਹੀਂ ਬਣਦਾ, ਤੇ ਪੋਟਾਸ਼ੀਅਮ ਜਿਹੜਾ ਉਹ ਹਰ ਟਾਈਮ ਸਰੀਰ ਦੇ ਵਿੱਚ ਹਰ ਫੰਕਸ਼ਨ ਦੇ ਵਿੱਚ ਜਿਹੜਾ ਸਾਨੂੰ ਜ਼ਰੂਰੀ ਚਾਹੀਦਾ ਹੁੰਦਾ। ਇਹ ਬੀਪੀ ਲਈ, ਇਹ ਮਾਸਪੇਸ਼ੀਆਂ ਦੀ ਜਿਹੜੀ ਜਿਨ੍ਹਾਂ ਦੀਆਂ ਮਾਸਪੇਸ਼ੀਆਂ ਦੀ ਕਮਜ਼ੋਰੀ ਹੁੰਦੀ ਹੈ, ਕ੍ਰੈਂਪਸ ਪੈ ਜਾਂਦੇ ਹੈਗੇ ਨੇ, ਪਲਪੀਟੇਸ਼ਨ ਜਿਹਨਾਂ ਨੂੰ ਹੁੰਦੀ ਹੈ, ਹਾਰਟ ਹਾਰਟ ਜਿਹੜਾ ਉਹ ਤੇਜ਼ ਤੇਜ਼ ਚੱਲਣ ਲੱਗ ਜਾਂਦਾ ਹੈ ਜਾਂ ਵਿੱਚ ਮਿਸ ਮਾਰਨ ਲੱਗ ਜਾਂਦਾ, ਉਹਨੂੰ ਪਲਪੀਟੇਸ਼ਨ ਕਹਿੰਦੇ ਆ। ਦਿਲ ਦੇ ਰੋਗਾਂ ਲਈ ਜਿਨ੍ਹਾਂ ਲੋਕਾਂ ਨੂੰ ਕਮਜ਼ੋਰੀ ਆਉਂਦੀ ਹੈ, ਥਕਾਨ ਹੁੰਦੀ ਹੈ, ਜਿਹੜੇ ਲੋਕ ਪਿਸ਼ਾਬ ਵਧ ਵਧਾਉਣ ਵਾਲੀਆਂ ਜਿਹੜੀਆਂ ਉਹ ਦਵਾਈਆਂ ਖਾਂਦੇ ਨੇ, ਜਾਂ ਜਿਨ੍ਹਾਂ ਨੂੰ ਇਹ ਕਹਿ ਸਕਦੇ ਹਾਂ ਕਿ ਸ਼ੂਗਰ ਦੀ ਬਿਮਾਰੀ ਹੈਗੀ ਹੈ, ਉਹ ਮਿੱਠਾ ਇੰਨਾ ਕੁ ਖਾ ਜਾਂਦੇ ਨੇ ਕਿ ਸਰੀਰ ਦੇ ਜਿਹੜੇ ਅੰਗ ਨੇ ਉਹ ਮਿੱਠਾ ਬਾਹਰ ਕੱਢਣ 'ਤੇ ਲੱਗ ਜਾਂਦੇ ਨੇ, ਖਾਸ ਕਰਕੇ ਕਿਡਨੀ ਅਤੇ ਲੀਵਰ ਜਿਹੜੀ ਨੇ ਉਹਨੂੰ ਪ੍ਰੋਸੈਸ ਕਰਕੇ ਖੂਨ ਰਾਹੀਂ ਮਿੱਠੇ ਨੂੰ ਜਦੋਂ ਬਾਹਰ ਕੱਢਦੇ ਨੇ ਤਾਂ ਫਿਰ ਉਹਦੇ ਵਿੱਚ ਪੋਟਾਸ਼ੀਅਮ ਵੀ ਬਾਹਰ ਨਿਕਲਦਾ। ਕਿਉਂਕਿ ਇੱਥੇ ਥੋੜ੍ਹੀ ਦੱਸਦਾ ਮੈਂ ਜਾਣਕਾਰੀ ਦੇ ਵਿੱਚ ਲਈ ਕਿ ਖੂਨ ਸੈੱਲ ਦੇ ਅੰਦਰ ਜਿਹੜਾ ਉਹ ਪੋਟਾਸ਼ੀਅਮ ਹੁੰਦਾ, ਸੈੱਲ ਦੇ ਬਾਹਰ ਜਿਹੜਾ ਉਹ ਸੋਡੀਅਮ ਹੁੰਦਾ। ਜਦੋਂ ਬਲੱਡ ਦੇ ਵਿੱਚ ਸ਼ੂਗਰ ਵੱਧ ਜਾਂਦੀ ਹੈ ਤਾਂ ਫਿਰ ਪੋਟਾਸ਼ ਸੈੱਲ ਦਾ ਪੋਟਾਸ਼ੀਅਮ ਨਿਕਲ ਕੇ ਉਹ ਖੂਨ ਦੇ ਵਿੱਚ ਮਿਕਸ ਹੋ ਜਾਂਦਾ ਅਤੇ ਉਦੋਂ ਫਿਰ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ। ਅਤੇ ਇਸ ਜਿਹੜਾ ਸੈੱਲ ਦੇ ਵਿੱਚ ਪੋਟਾਸ਼ੀਅਮ ਮਿਕਸ ਹੁੰਦਾ, ਫਿਰ ਉਸ ਨੂੰ ਬਾਹਰ ਕੱਢਣ ਲਈ ਕਿਡਨੀ ਜਿਹੜੀ ਹੈ ਉਸ ਨੂੰ ਪ੍ਰੋਸੈਸ ਕਰਦੀ ਹੈ ਅਤੇ ਫਿਰ ਉਹ ਪੋਟਾਸ਼ੀਅਮ ਜਿਹੜਾ ਉਹ ਪਿਸ਼ਾਬ ਦੇ ਰਾਹੀਂ ਜਿਹੜਾ ਉਹ ਜਿਹੜਾ ਪ੍ਰੋਸੈਸ ਹੋ ਕੇ ਬਾਹਰ ਨਿਕਲਦਾ। ਸੋ ਪੋਟਾਸ਼ੀਅਮ ਜਦੋਂ ਬਾਹਰ ਨਿਕਲ ਜਾਂਦਾ ਤਾਂ ਫਿਰ ਬਾਡੀ ਦੇ ਅੰਦਰ ਬੀਪੀ ਵੱਧ ਜਾਂਦਾ, ਮਾਸਪੇਸ਼ੀਆਂ ਦੇ ਵਿੱਚ ਕ੍ਰੈਂਪਸ ਪੈਣ ਲੱਗ ਜਾਂਦੇ ਨੇ, ਕਮਜ਼ੋਰੀ ਆਉਣ ਲੱਗ ਜਾਂਦੀ ਹੈ, ਪਲਪੀਟੇਸ਼ਨ ਹੋਣ ਲੱਗ ਜਾਂਦੀ ਹੈ। ਇਸ ਤੋਂ ਇਲਾਵਾ ਸ਼ੂਗਰ ਦੇ ਵਿੱਚ ਜਿਹੜੀ ਸ਼ੂਗਰ ਦੇ ਕਾਰਨ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇ ਉਹ ਉਹ ਵਧਣ ਲੱਗ ਜਾਂਦੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਚੁਕੰਦਰ ਜਿਹੜਾ ਹੈਗਾ ਉਹ ਇਹ ਜਿਹੜੀ ਚੀਜ਼ ਨੂੰ ਜਦੋਂ ਆਪਾਂ ਖਾਂਦੇ ਹੈਗੇ ਹਾਂ ਚੁਕੰਦਰ ਨੂੰ, ਤਾਂ ਫਿਰ ਇਹ ਪੋਟਾਸ਼ੀਅਮ ਜਦੋਂ ਸਾਨੂੰ ਭਰਪੂਰ ਮਿਲਦਾ ਤੇ ਇਹਦੇ ਨਾਲ ਸਾਡੀ ਜਿਹੜੀ ਆਹ ਪ੍ਰੋਬਲਮਸ ਆਉਂਦੀਆਂ ਨੇ ਉਹ ਸਾਡੀਆਂ ਦੂਰ ਹੋ ਜਾਂਦੀਆਂ ਨੇ।
ਜਿਨ੍ਹਾਂ ਲੋਕਾਂ ਨੂੰ ਕ੍ਰੋਨਿਕ ਕਿਡਨੀ ਡਿਜ਼ੀਜ਼ ਹੁੰਦੀ ਹੈ, ਸੀਕੇਡੀ ਜਿਹਨੂੰ ਆਪਾਂ ਕਹਿੰਦੇ ਹੈਗੇ ਆ, ਉਹਨਾਂ ਦੇ ਵਿੱਚੋਂ ਵੀ ਪੋਟਾਸ਼ੀਅਮ ਦੀ ਕਮੀ ਪੈ- ਪੈਦਾ ਹੋ ਜਾਂਦੀ ਹੈ, ਕਿਉਂਕਿ ਪੋਟਾਸ਼ੀਅਮ ਉਹਨਾਂ ਦਾ ਵੀ ਬਾਹਰ ਜਿਹੜਾ ਉਹ ਕਿਡਨੀ ਰਾਹੀਂ ਪ੍ਰੋਸੈਸ ਹੋ ਕੇ ਨਿਕਲਣਾ ਸ਼ੁਰੂ ਹੋ ਜਾਂਦਾ। ਤਾਂ ਉਹਨਾਂ ਨੂੰ ਵੀ ਜਿਹੜਾ ਹੈ ਉਹ ਇਹ ਸਮੱਸਿਆ ਜਦੋਂ ਬਹੁਤ ਜ਼ਿਆਦਾ ਤੰਗ ਕਰਨ ਲੱਗ ਜਾਂਦੀ, ਤੇ ਜੇਕਰ ਉਹ ਪੋਟਾਸ਼ ਚੁਕੰਦਰ ਡਾਕਟਰ ਦੀ ਸਲਾਹ ਦੇ ਨਾਲ ਚੁਕੰਦਰ ਖਾਣਾ ਸ਼ੁਰੂ ਕਰਦੇ ਨੇ, ਤਾਂ ਫਿਰ ਉਹਨਾਂ ਨੂੰ ਜਿਹੜੀ ਕ੍ਰੋਨਿਕ ਕਿਡਨੀ ਡਿਜ਼ੀਜ਼ ਦੇ ਵਿੱਚ ਵੀ ਇਸ ਚੀਜ਼ ਦੇ ਵਿੱਚ ਕਾਫੀ ਮਦਦ ਮਿਲਦੀ ਹੈਗੀ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਦੇ ਅੰਦਰ ਸੀ ਆਰ ਪੀ ਵੱਧ ਜਾਂਦਾ, ਜਿਹਨੂੰ ਕਹਿੰਦੇ ਆ ਆਪਣਾ ਸੀ ਰਿਐਕਟਿਵ ਪ੍ਰੋਟੀਨਸ। ਹੁਣ ਥੋੜਾ ਸੀ ਰਿਐਕਟਿਵ ਪ੍ਰੋਟੀਨਸ ਦੇ ਉੱਤੇ ਜੇਕਰ ਆਪਾਂ ਚਾਨਣਾ ਪਾਈਏ ਤਾਂ ਸੀ ਰਿਐਕਟਿਵ ਪ੍ਰੋਟੀਨ ਬਾਡੀ ਦੇ ਅੰਦਰ ਕਿਤੇ ਜਦੋਂ ਦਰਦ ਵੱਧਦੇ ਨੇ, ਬਾਡੀ ਦੇ ਅੰਦਰ ਕਿਤੇ ਜਦੋਂ ਸੋਜ ਆਉਂਦੀ ਹੈ, ਸੈੱਲਾਂ ਨੂੰ ਨੁਕਸਾਨ ਨਾ ਹੋਵੇ ਇਸ ਲਈ ਬਾਡੀ ਖੂਨ ਦੇ ਵਿੱਚ ਪ੍ਰੋਟੀਨ ਜਿਹੜੀ ਹੈਗੀ ਉਹ ਵੱਧ ਭੇਜ ਦਿੰਦੀ ਹੈ। ਜਦੋਂ ਪ੍ਰੋਟੀਨ ਬਾਡੀ ਦੇ ਵਿੱਚ ਵੱਧਦੇ ਨੇ ਤਾਂ ਫਿਰ ਉਹ ਜਦੋਂ ਆਪਾਂ ਉਸ ਨੂੰ ਟੈਸਟ ਕਰਾਉਂਦੇ ਹਾਂ ਤਾਂ ਫਿਰ ਉਹਦੇ 'ਚ ਆਉਂਦਾ ਕਿ ਸੀ ਰਿਐਕਟਿਵ ਪ੍ਰੋਟੀਨ ਜਿਹੜੇ ਨੇ ਉਹ ਇਹਦੇ 'ਚ ਪ੍ਰੋਟੀਨ ਖੂਨ ਦੇ ਵਿੱਚ ਵੱਧ ਵਧੇ ਹੋਏ ਨੇ। ਇਸ ਕਰਕੇ ਪਤਾ ਲੱਗਦਾ ਵੀ ਸਾਡੇ ਸਰੀਰ ਦੇ ਵਿੱਚ ਜਾਂ ਤਾਂ ਕਿਤੇ ਇਨਫਲੇਮੇਸ਼ਨ ਹੈਗੀ ਹੈ ਜਾਂ ਕਿਤੇ ਸਾਨੂੰ ਇਨਫੈਕਸ਼ਨ ਹੈਗੀ ਹੈ, ਇੱਦਾਂ ਦੀਆਂ ਸਾਨੂੰ ਪ੍ਰੋਬਲਮਾਂ ਜਿਹੜੀਆਂ ਨੇ ਉਹ ਹੈਗੀਆਂ ਨੇ। ਤਾਂ ਇਹ ਆਉਂਦੀਆਂ ਕਿਉਂ ਨੇ? ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਬਾਡੀ ਦੇ ਵਿੱਚ ਗਠੀਆ ਹੈਗਾ, ਪਿੱਤੇ ਦੀ ਪੱਥਰੀ ਹੁੰਦੀ ਹੈ, ਦਿਲ ਦੇ ਵਿੱਚ ਸੋਜ ਹੁੰਦੀ ਹੈ ਜਿਹਨੂੰ ਫੈਟੀ ਹਾਰਟ ਕਹਿੰਦੇ ਆ, ਲੀਵਰ 'ਚ ਸੋਜ ਹੁੰਦੀ ਹੈ, ਕੈਂਸਰ ਵਰਗਾ ਭਿਆਨਕ ਰੋਗ ਹੁੰਦਾ ਜਿਹੜਾ, ਤੇ ਉਹਨਾਂ ਲੋਕਾਂ ਨੂੰ ਜਿਹੜਾ ਫਿਰ ਉਹ ਉਹਨਾਂ ਦੇ ਸੀ ਰਿਐਕਟਿਵ ਪ੍ਰੋਟੀਨ ਵਧਣ ਲੱਗ ਜਾਂਦੇ। ਫਿਰ ਉਹਨਾਂ ਨੂੰ ਕੀ ਹੁੰਦਾ, ਬੁਖਾਰ ਰਹਿਣ ਲੱਗ ਜਾਂਦਾ, ਠੰਡਾ ਪਸੀਨਾ ਆਉਣ ਲੱਗ ਜਾਂਦਾ, ਕਾਂਬਾ ਚੜ੍ਹਨ ਲੱਗ ਜਾਂਦਾ। ਤੇ ਜਦੋਂ ਸਰੀਰ 'ਚ ਸੋਜ ਵੱਧਦੀ ਹੈ ਤਾਂ ਫਿਰ ਜਿਹੜਾ ਖੂਨ ਜਿਹੜਾ ਪ੍ਰੋਟੀਨ ਦੇ ਵਿੱਚ ਪ੍ਰੋਟੀਨ ਜਿਹੜਾ ਬਾਡੀ ਜਿਹੜੀ ਹੈ ਖੂਨ ਦੇ ਵਿੱਚ ਪ੍ਰੋਟੀਨ ਵਧਾ ਦਿੰਦੀ ਹੈ ਤੇ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੀ ਹੈਗੀ। ਇਸ ਤੋਂ ਇਲਾਵਾ ਸੀ ਰਿਐਕਟਿਵ ਪ੍ਰੋਟੀਨ ਦਾ ਸਿੱਧਾ ਸੰਬੰਧ ਜਿਹੜਾ ਉਹ ਦਿਲ ਦੇ ਦੌਰੇ ਨਾਲ ਵੀ ਹੁੰਦਾ। ਜਿਨ੍ਹਾਂ ਲੋਕਾਂ ਨੂੰ ਇੱਕ ਵਾਰੀ ਹਾਰਟ ਅਟੈਕ ਹੋ ਚੁੱਕਿਆ ਹੋਵੇ, ਸੈਕਿੰਡ ਟਾਈਮ ਬਾਡੀ ਦੇ ਵਿੱਚ ਜਿਹੜਾ ਸੀ ਰਿਐਕਟਿਵ ਪ੍ਰੋਟੀਨ ਜਿਹੜੇ ਨੇ ਉਹ ਐਕਟਿਵ ਰਹਿੰਦੇ ਨੇ, ਕਿਉਂਕਿ ਉਹਨਾਂ ਨੇ ਹਾਰਟ ਨੂੰ ਬਚਾਉਣਾ ਹੁੰਦਾ, ਤਾਂ ਉਹਦੇ ਵਾਸਤੇ ਵੀ ਜਿਹੜਾ ਹੈਗਾ ਉਹ ਸੀ ਰਿਐਕਟ ਸੀ ਰਿਐਕਟਿਵ ਪ੍ਰੋਟੀਨਸ ਵਧੇ ਹੁੰਦੇ ਨੇ। ਤਾਂ ਜਿਹੜੇ ਲੋਕ ਮੋਟਾਪੇ ਦਾ ਸ਼ਿਕਾਰ ਹੁੰਦੇ ਨੇ ਉਹਨਾਂ ਦਾ ਸੀ ਆਰ ਪੀ ਵੀ ਵਧਿਆ ਹੁੰਦਾ, ਸਰੀਰ ਦੇ ਦਰਦ ਰਹਿੰਦੇ ਨੇ, ਭੁੱਖ ਘਟਣ ਲੱਗ ਜਾਂਦੀ ਹੈ, ਉਲਟੀ ਆਉਣ ਲੱਗ ਜਾਂਦੀ ਹੈ, ਬਦਹਜ਼ਮੀ ਹੁੰਦੀ ਹੈ, ਉਨੀਂਦਰਾ ਹੁੰਦਾ। ਅਜਿਹੇ ਲੋਕਾਂ ਨੂੰ ਸੀ ਰਿਐਕਟਿਵ ਪ੍ਰੋਟੀਨ ਜਿਹੜੇ ਨੇ ਉਹ ਕਾਫੀ ਵਧੇ ਹੁੰਦੇ ਨੇ। ਤੇ ਜਦੋਂ ਆਪਾਂ ਚੁਕੰਦਰ ਖਾਂਦੇ ਹਾਂ ਤਾਂ ਫਿਰ ਇਹ ਸੀ ਰਿਐਕਟਿਵ ਪ੍ਰੋਟੀਨਸ ਨੂੰ ਕਵਰ ਕਰਨ ਲਈ, ਸੀ ਰਿਐਕਟਿਵ ਪ੍ਰੋਟੀਨ ਨੂੰ ਦਾ ਤੋਂ ਹੋਣ ਵਾਲੇ ਨੁਕਸਾਨ ਨੂੰ ਬਚਾਉਣ ਦੇ ਵਿੱਚ ਜਿਹੜਾ ਉਹ ਕਾਫੀ ਵੱਡੀ ਸਹਾਇਤਾ ਮਿਲਦੀ ਹੈ।
ਇਸ ਤੋਂ ਇਲਾਵਾ ਚੁਕੰਦਰ ਦੇ ਵਿੱਚ ਮੈਂਗਨੀਜ਼ ਦੀ ਭਰਪੂਰ ਮਾਤਰਾ ਹੁੰਦੀ ਹੈ ਜੀ। ਹੱਡੀਆਂ ਦੇ ਨਿਰਮਾਣ ਦੇ ਲਈ ਮੈਂਗਨੀਜ਼ ਜਿਹੜੀ ਆ ਉਹ ਕਾਫੀ ਜ਼ਿਆਦਾ ਸਹਾਇਤਾ ਕਰਦੀ ਹੈ। ਦਿਮਾਗ ਦੇ ਨਾਲ ਸੰਬੰਧਿਤ ਵਿਕਾਸ ਕਾਰਜਾਂ ਨੂੰ ਜਿਹੜਾ ਉਹਦੇ 'ਚ ਸੁਧਾਰ ਲਿਆਉਂਦੀ ਹੈ। ਦਿਮਾਗ ਦੇ ਨਾਲ ਸੰਬੰਧਿਤ ਜਿਹੜੇ ਵਿਕਾਰ ਹੁੰਦੇ ਨੇ, ਉਹਨਾਂ ਨੂੰ ਦੂਰ ਕਰਨ ਦੇ ਵਿੱਚ ਸੁਧਾਰ ਲਿਆਉਂਦੀ ਹੈਗੀ ਜੀ। ਮੈਂਗਨੀਜ਼ ਕਈ ਤਰ੍ਹਾਂ ਦੇ ਵਿਟਾਮਿਨ ਜਿਵੇਂ ਕੋਲੀਨ, ਥਾਇਆਮੀਨ, ਜਿਹਨੂੰ ਆਪਾਂ ਬੀ ਵਨ ਵੀ ਕਹਿੰਦੇ ਹੈਗੇ ਆ, ਵਿਟਾਮਿਨ ਸੀ, ਵਿਟਾਮਿਨ ਈ, ਇਹਨਾਂ ਦੇ ਇਸਤੇਮਾਲ ਕਰਨ ਦੇ ਵਿੱਚ ਜਿਹੜੀ ਆ ਬਾਡੀ ਨੂੰ ਮਦਦ ਕਰਦੀ ਹੈਗੀ ਹੈ। ਤੇ ਇਸ ਤੋਂ ਇਲਾਵਾ ਸਰੀਰ ਦੇ ਜਿਹੜੇ ਜਿੰਨੇ ਵੀ ਵਧੀਆ ਕੰਮ ਹੈਗੇ ਨੇ, ਉਹਦੇ ਵਿੱਚ ਸਹਾਇਤਾ ਕਰਦੀ ਹੈ ਮੈਂਗਨੀਜ਼। ਤੇ ਬਾਡੀ ਦੀ ਗਰੋਥ ਜਿਹੜੀ ਫੈਕਟਰੀ ਹੈਗੀ ਹੈ, ਉਸ ਦੇ ਗਰੋਥ ਨੂੰ ਜਿਹੜੇ ਜਿਹਨੂੰ ਆਪਾਂ ਵਿਕਾਸ ਕਹਿੰਦੇ ਹੈਗੇ ਆ, ਉਹਦੇ ਵਿੱਚ ਸਹਾਇਤਾ ਕਰਦੀ ਹੈ ਜੀ। ਸਰੀਰ ਦੇ ਜਿਹੜੇ ਪ੍ਰਜਨਨ ਅੰਗ ਨੇ ਜਿਹੜੇ, ਉਹਨਾਂ ਨੂੰ ਉਹਨਾਂ ਦੇ ਵਿੱਚ ਉਹਨਾਂ ਦੀ ਕਾਰਜਪਾਨੀ ਪ੍ਰਣਾਲੀ ਦੇ ਵਿੱਚ ਸੁਧਾਰ ਲਿਆਉਂਦੀ ਹੈ। ਇਸ ਤੋਂ ਇਲਾਵਾ ਐਨਰਜੀ ਵਧਾਉਂਦੀ ਹੈ ਬਾਡੀ ਦੇ ਅੰਦਰ ਜਿਹੜੀ ਜਿੰਨਾ ਜੋ ਵੀ ਆਪਾਂ ਖਾਂਦੇ ਹਾਂ, ਉਹਨੂੰ ਐਨਰਜੀ ਦੇ ਵਿੱਚ ਕਨਵਰਟ ਕਰਨ ਦੇ ਵਿੱਚ ਜਿਹੜੀ ਹੈ ਮੈਂਗਨੀਜ਼ ਕਾਫੀ ਸਹਾਇਤਾ ਕਰਦੀ ਹੈਗੀ ਹੈ। ਇਮਿਊਨਿਟੀ ਵਧਾਉਂਦੀ ਹੈ, ਬਾਡੀ ਦੇ ਅੰਦਰ ਦੀ ਰੋਗ ਰੋਗਾਂ ਨਾਲ ਲੜਨ ਦੀ ਜਿਹੜੀ ਤਾਕਤ ਹੁੰਦੀ ਹੈ ਉਸ ਨੂੰ ਵਧਾਉਂਦੀ ਹੈ। ਮੈਂਟਲ ਹੈਲਥ ਦੇ ਵਿੱਚ ਸੁਧਾਰ ਲਿਆਉਂਦੀ ਹੈ। ਹੱਡੀਆਂ ਦੀ ਡੈਂਸਿਟੀ ਜਿਹੜੀ ਹੁੰਦੀ ਹੈ, ਹੱਡੀਆਂ ਦੀ ਪਾਵਰ ਯਾਨੀ ਕਿ ਤਾਕਤ, ਯਾਨੀ ਜੇ ਆਪਾਂ ਹੱਡੀ ਨੂੰ ਐਦਾਂ ਕਰੀਏ ਤਾਂ ਕਿੰਨੀ ਕੁ ਜਾਨ ਹੈਗੀ ਆ ਉਹਦੇ ਵਿੱਚ, ਹੱਡੀਆਂ ਦੀ ਡੈਂਸਿਟੀ ਜਿਹੜੀ ਹੈ ਉਹਨੂੰ ਵਧਾਉਂਦੀ ਹੈ, ਤਾਕਤ ਵਧਾਉਂਦੀ ਹੈ ਉਹਦੇ ਵਿੱਚ। ਹਾਈ ਬੀਪੀ ਜਿਨ੍ਹਾਂ ਨੂੰ ਹੁੰਦਾ, ਉਹਨਾਂ ਨੂੰ ਬੀਪੀ ਕੰਟਰੋਲ ਕਰਨ ਦੇ ਵਿੱਚ ਜਿਹੜੀ ਹੈ ਕਾਫੀ ਮਦਦ ਕਰਦੀ ਹੈ। ਅੱਖਾਂ ਦੀ ਕਮਜ਼ੋਰੀ ਹੈਗੀ ਹੈ, ਯਾਦਾਸ਼ਤ ਕਮਜ਼ੋਰ ਹੈਗੀ ਹੈ ਜਿਹਨਾਂ ਲੋਕਾਂ ਦੀ, ਕੋਲੈਸਟਰੋਲ ਜਿਨ੍ਹਾਂ ਦੇ ਬੈਡ ਕੋਲੈਸਟਰੋਲ ਜਿਹੜੇ ਕਾਬੂ 'ਚ ਨਹੀਂ ਆ ਰਹੇ, ਥਕਾਨ ਜਿਹੜੀ ਜਿਨ੍ਹਾਂ ਨੂੰ ਰਹਿੰਦੀ ਹੈ, ਦਰਦ ਰਹਿੰਦੇ ਨੇ, ਉਹਨਾਂ ਨੂੰ ਮੈਂਗਨੀਜ਼ ਜਿਹੜੀ ਆ ਉਹ ਕਾਫੀ ਜ਼ਿਆਦਾ ਸਹਾਇਤਾ ਕਰਦੀ ਹੈ। ਤੇ ਇਹਦੇ ਵਿੱਚ ਮੈਂਗਨੀਜ਼ ਜਿਹੜੀ ਹੈ ਚੁਕੰਦਰ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਹੁੰਦੀ ਹੈਗੀ। ਤੇ ਮੈਂਗਨੀਜ਼ ਖਾਣ ਦੇ ਨਾਲ, ਇਹਦੇ ਚੁਕੰਦਰ ਖਾਣ ਦੇ ਨਾਲ ਸਾਨੂੰ ਮੈਂਗਨੀਜ਼ ਜਿਹੜੀ ਆ ਉਹ ਮਿਲਦੀ ਹੈ ਤੇ ਸਾਡੀ ਜਿਹੜੀ ਬਾਡੀ ਹੈ ਉਹ ਕਾਫੀ ਸਾਰੇ ਰੋਗਾਂ ਦੇ ਵਿੱਚੋਂ ਸਾਨੂੰ ਨੁਕਸਾਨ ਤੋਂ ਬਚ ਜਾਂਦੀ ਹੈਗੀ ਹੈ। ਇਸ ਤੋਂ ਇਲਾਵਾ ਜੀ ਜਿਹੜੇ ਲੋਕੀ ਅਥਲੈ ਐਥਲੀਟ ਨੇ, ਉਹਨਾਂ ਨੂੰ ਸਟੈਮਿਨਾ ਨਹੀਂ ਹੈਗਾ, ਉਹਨਾਂ ਉਹਨਾਂ ਦੇ ਵਿੱਚ ਜੇਕਰ ਉਹ ਚੁਕੰਦਰ ਖਾਂਦੇ ਨੇ ਤਾਂ ਇਹਦੇ ਵਿੱਚ ਨਾਈਟ੍ਰਿਕ ਆਕਸਾਈਡ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈ ਚੁਕੰਦਰ ਦੇ ਵਿੱਚ। ਨਾਈਟ੍ਰਿਕ ਆਕਸਾਈਡ ਖੂਨ ਦੇ ਵਿੱਚ, ਨਾੜੀਆਂ ਦੇ ਵਿੱਚ ਜੰਮੇ ਹੋਏ ਕੋਲੈਸਟਰੋਲ ਨੂੰ ਜਾਂ ਬਲੋਕੇਜਿਸ ਨੂੰ ਸਾਫ਼ ਕਰਨ ਦੇ ਵਿੱਚ ਨਾਈਟ੍ਰਿਕ ਆਕਸਾਈਡ ਕਾਫੀ ਮਦਦ ਕਰਦਾ। ਤੇ ਜਦੋਂ ਆਪਾਂ ਚੁਕੰਦਰ ਖਾਂਦੇ ਹਾਂ ਤਾਂ ਇਹਦੇ 'ਚ ਨਾਈਟ੍ਰਿਕ ਆਕਸਾਈਡ ਜਿਹੜਾ ਉਹ ਕਾਫੀ ਹੁੰਦਾ ਤੇ ਇਹ ਬਲੱਡ ਦੇ ਅੰਦਰ, ਖੂਨ ਨਾੜੀਆਂ ਦੇ ਅੰਦਰ ਜਿਹੜਾ ਜੰਮਿਆ ਹੁੰਦਾ ਜੋ ਕੁਛ, ਉਸ ਨੂੰ ਸਾਫ਼ ਕਰਕੇ ਆਕਸੀਜਨ ਬਲੱਡ ਫਲੋ ਵਧਾ ਦਿੰਦਾ। ਉਹਦੇ ਨਾਲ ਆਕਸੀਜਨ ਵੱਧਦਾ ਹੈਗਾ। ਜਦੋਂ ਆਕਸੀਜਨ ਵੱਧਦੀ ਹੈ, ਕਿਉਂਕਿ ਬਲੱਡ ਹੀ ਜਿਹੜਾ ਕੈਰੀਅਰ ਹੁੰਦਾ ਹਰ ਇੱਕ ਚੀਜ਼ ਦਾ, ਤੇ ਆਕਸੀਜਨ ਵੱਧਦੀ ਹੈ ਤਾਂ ਫਿਰ ਸਾਡਾ ਸਟੈਮਿਨਾ ਵੀ ਵੱਧਦਾ ਹੈ, ਐਥਲੈਟਿਕ ਪ੍ਰਦਰਸ਼ਨ ਵੱਧਦੇ ਹੈਗੇ ਨੇ। ਜਿਹੜੇ ਐਥਲੀਟ ਹੁੰਦੇ ਨੇ, ਜਿਹੜੇ ਜਿੰਮ ਜਾਂਦੇ ਨੇ, ਉਹਨਾਂ ਲੋਕਾਂ ਨੂੰ ਉੱਥੇ ਜ਼ਿਆਦਾ ਜਿਹੜਾ ਵਰਕਆਊਟ ਕਰਨ ਦੇ ਵਿੱਚ ਇਸ ਚੀਜ਼ ਦੀ ਮਦਦ ਮਿਲਦੀ ਹੈਗੀ ਹੈ ਜੀ। ਤੇ ਇਹ ਜਿਹੜੀ ਚੀਜ਼ ਹੈ ਇਹ ਨਾਈਟ੍ਰਿਕ ਆਕਸਾਈਡ ਤੋਂ ਸਾਨੂੰ ਜਿਹੜੀ ਆਪਾਂ ਕਾਫੀ ਜ਼ਿਆਦਾ ਇਹਦੇ ਵਿੱਚੋਂ ਚੁਕੰਦਰ 'ਚੋਂ ਜਿਹੜਾ ਮਿਲਦਾ ਉਹ 'ਚੋਂ ਸਾਨੂੰ ਫਾਇਦਾ ਮਿਲਦਾ ਹੈਗਾ। ਤੇ ਥਕਾਵਟ ਜਿਹੜੀ ਆ ਉਹ ਦੂਰ ਹੋ ਜਾਂਦੀ ਹੈ। ਜਿਹੜਾ ਬੰਦੇ ਦੇ ਅੰਦਰ ਠਹਿਰਾਓ ਹੈ, ਇੱਕ ਹਰ ਟਾਈਮ ਖਿਝਿਆਪਨ ਰਹਿੰਦਾ ਜਿਹੜਾ, ਉਹ ਉਹ ਖਤਮ ਕਰਦੀ ਹੈ, ਠਹਿਰਾਓ ਵਧਾਉਂਦੀ ਹੈ ਬੰਦੇ ਦੇ ਅੰਦਰ। ਕਾਰਡੀਓ ਰੈਸਪੀਰੇਟਰੀ ਪ੍ਰਦਰਸ਼ਨ ਨੂੰ ਜਿਹੜਾ ਉਹ ਵਧਾ ਦਿੰਦੀ ਹੈ, ਯਾਨੀ ਹਾਰਟ ਨੂੰ ਜਿਹੜਾ ਆਕਸੀਜਨ ਜਾਣਾ ਹੁੰਦਾ ਉਸ ਨੂੰ ਉਹਦੇ 'ਚ ਸੁਧਾਰ ਆਉਂਦਾ ਜੀ ਕਾਫੀ ਜ਼ਿਆਦਾ। ਅਤੇ ਉਹਦੇ 'ਚ ਇਸ ਤੋਂ ਇਲਾਵਾ ਚੁਕੰਦਰ ਜਿਹੜਾ ਉਹ ਇਹਦੇ ਵਿੱਚ ਵੀਹ ਪਰਸੈਂਟ ਤੱਕ ਜਿਹੜਾ ਆਕਸੀਜਨ ਜਿਹੜਾ ਬਾਡੀ ਦੇ ਅੰਦਰ ਇਸ ਨੂੰ ਵਧਾ ਦਿੰਦੀ ਹੈ। ਹੁਣ ਤੁਸੀਂ ਸੋਚ ਸਕਦੇ ਹੋ ਕਿ ਜਿਹੜੀ ਜਿਹੜੇ ਜਿਹੜੇ ਅੰਗਾਂ ਦੇ ਵਿੱਚ ਬਲੱਡ ਨਹੀਂ ਜਾ ਰਿਹਾ, ਖੂਨ ਆਕਸੀਜਨ ਕਿਵੇਂ ਵੱਧਦੀ ਹੈ? ਕਿ ਉਹ ਜਦੋਂ ਬਲੱਡ ਬਲੱਡ ਫਲੋ ਵਧੇਗਾ। ਬਲੱਡ ਫਲੋ ਕਿਵੇਂ ਵਧੇਗਾ? ਕਿਉਂਕਿ ਇਹਦੇ ਅੰਦਰ ਨਾਈਟ੍ਰਿਕ ਆਕਸਾਈਡ ਹੈ, ਇਹਨੇ ਬਲੋਕੇਜਿਸ ਹਟਾ ਦੇਣੀਆਂ ਨੇ ਸਾਰੀਆਂ। ਤੇ ਨਾਈਟ੍ਰਿਕ ਆਕਸਾਈਡ ਜਿਹੜਾ ਸਾਡਾ, ਜਦੋਂ ਉਹਨੇ ਬਲੋਕੇਜਿਸ ਹਟਾਉਣੀਆਂ ਨੇ, ਉਹਨੇ ਅੰਦਰੋਂ ਖੂਨ ਦੇ ਅੰਦਰ ਜੰਮਿਆ ਹੋਇਆ ਕੋਲੈਸਟਰੋਲ ਹਟਾ ਦੇਣਾ ਤੇ ਬਲੱਡ ਫਲੋ ਵੱਧ ਜਾਣਾ। ਹੁਣ ਬਲੱਡ ਬਲੱਡ ਦੇ ਵਿੱਚ ਕੀ? ਬਲੱਡ ਕੈਰੀਅਰ ਹੈ। ਬਲੱਡ ਦੇ ਵਿੱਚ ਹੀ ਆਕਸੀਜਨ ਜਾਣਾ, ਬਲੱਡ ਦੇ ਵਿੱਚ ਹੀ ਨਿਊਟ੍ਰੀਸ਼ਨ ਜਾਣੀ ਹੈ, ਬਲੱਡ ਦੇ ਵਿੱਚ ਹੀ ਪਾਣੀ ਜਾਣਾ, ਖਾਣਾ ਜਾਣਾ ਤੇ ਹਰ ਇੱਕ ਹਾਰਮੋਨ ਟਰੈਵਲ ਕਰਨੇ ਨੇ, ਹਰ ਇੱਕ ਕੰਮ ਜਿਹੜਾ ਉਹ ਬਲੱਡ ਦੇ ਥਰੂ ਹੋਣਾ। ਤੇ ਜਦੋਂ ਵੀਹ ਪਰਸੈਂਟ ਤੱਕ ਬਲੱਡ ਦੇ ਅੰਦਰ ਆਕਸੀਜਨ ਵੱਧ ਜਾਣੀ, ਯਾਨੀ ਬਲੱਡ ਵੱਧ ਜਾਣਾ ਹੈਗਾ, ਪਾਵਰ ਵੱਧ ਜਾਣੀ ਹੈ, ਤਾਂ ਬਾਡੀ ਦੇ ਅੰਦਰ ਦੇ ਜਿਹੜੇ ਨੇ ਉਹ ਸਾਰੇ ਰੋਗ ਜਿਹੜੇ ਨੇ ਉਹਨਾਂ ਤੱਕ ਹਰ ਤਰ੍ਹਾਂ ਦੀ ਸਹਾਇਤਾ ਚੱਲਣੀ ਜਾਣ ਲੱਗ ਜਾਏਗੀ, ਕਿ ਵਾਈਟ ਬਲੱਡ ਸੈੱਲ ਵੀ ਜੇ ਕਿਤੇ ਪ੍ਰੋਬਲਮ ਹੈ ਤਾਂ ਉਹ ਬਲੱਡ ਦੇ ਥਰੂ ਹੀ ਜਾਣੇ ਨੇ ਉੱਥੇ। ਪ੍ਰੋਟੀਨਸ ਵੀ ਜੇਕਰ ਕਿਤੇ ਸੋਜ ਆ ਗਈ ਤਾਂ ਉੱਥੇ ਪ੍ਰੋਟੀਨਸ ਵੀ ਉੱਥੇ ਹੀ ਜਾਣੇ ਹੈਗੇ ਨੇ। ਕਿਸੇ ਵੀ ਤਰ੍ਹਾਂ ਦੀ ਜਿਹੜੀ ਚੀਜ਼ ਹੈਗੀ ਆ ਉਹ ਬਲੱਡ ਦੇ ਥਰੂ ਜਾਣੀ। ਤੇ ਜੇ ਵੀਹ ਪਰਸੈਂਟ ਬਲੱਡ ਫਲੋ ਵੱਧ ਗਿਆ ਤੇ ਸਾਡੇ ਹਰ ਇੱਕ ਅੰਗ ਨੂੰ ਸਹਾਇਤਾ ਮਿਲਣੀ ਸ਼ੁਰੂ ਕਰ ਦਿੰਦੀ ਹੈ ਤੇ ਫਿਰ ਕੋਈ ਕਾਰਨ ਨਹੀਂ ਰਹਿ ਜਾਂਦਾ ਕਿ ਬਾਡੀ ਜਿਹੜੀ ਆ ਉਹ ਜ਼ਿਆਦਾ ਦੇਰ ਤੱਕ ਬਿਮਾਰੀਆਂ ਲੜੇ, ਬੜੀ ਜਲਦੀ ਜਿਹੜੀ ਆ ਉਹ ਰਿਕਵਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋਜਾ ਜਿਹੜਾ ਜਿਨ੍ਹਾਂ ਲੋਕਾਂ ਨੂੰ ਰਹਿੰਦਾ ਹੈਗਾ, ਤੇ ਮੈਂ ਦੱਸ ਚੁੱਕਿਆ ਜੀ, ਇਹਦੇ 'ਚ ਸੋਜਾ ਹਟ ਘਟਾਉਣ ਦੇ ਜਿਹੜੇ ਨੇ ਉਹ ਗੁਣ ਹੈਗੇ ਨੇ। ਸੋਜ ਭਾਵੇਂ ਹਾਰਟ ਤੇ ਹੋਵੇ, ਲੀਵਰ ਤੇ ਹੋਵੇ, ਕੈਂਸਰ ਨਾਲ ਜੁੜੀ ਕਿਸੇ ਬਿਮਾਰੀ ਕਰਕੇ ਹੋ ਰਿਹਾ ਹੋਵੇ, ਹਾਈ ਬਲੱਡ ਪ੍ਰੈਸ਼ਰ ਕਿਸੇ ਨੂੰ ਹੋ ਗਿਆ ਉਹਦੇ ਕਰਕੇ ਹੋਵੇ, ਤੇ ਇਹ ਜਿਹੜਾ ਕਿਸੇ ਨੂੰ ਗਠੀਏ ਕਰਕੇ ਹੋਵੇ, ਇਹ ਠੀਕ ਕਰਦੇ। ਹੁਣ ਜਿਵੇਂ ਲੀਵਰ ਦੀ ਗੱਲ ਕਰੀਏ ਆਪਾਂ, ਤਾਂ ਲੀਵਰ ਦੇ ਉੱਤੇ ਆਈ ਸੋਜ, ਯਾਨੀ ਫੈਟੀ ਲੀਵਰ ਜਿਹਨੂੰ ਕਹਿੰਦੇ ਹੈਗੇ ਆ, ਲੀਵਰ ਦੇ ਉੱਤੇ ਆਈ ਸੋਜ ਜਦੋਂ ਆਪਾਂ ਚੁਕੰਦਰ ਖਾ ਕੇ ਉਹਦੇ ਅੰਦਰ ਦੇ ਜਿਹੜੇ ਗੁਣ ਨੇ ਉਹਨਾਂ ਦੇ ਨਾਲ ਜਦੋਂ ਸਾਡੇ ਲੀਵਰ ਦੀ ਸੋਜ ਉਤਰੇਗੀ, ਤਾਂ ਲੀਵਰ ਦੇ ਕਰਕੇ ਪਚਾਸੀ ਪਰਸੈਂਟ ਰੋਗ ਬਾਡੀ ਦੇ ਠੀਕ ਹੁੰਦੇ ਨੇ। ਪਚਾਸੀ ਪਰਸੈਂਟ ਬਾਡੀ ਜਿਹੜੀ ਆ ਉਹ ਰੋਗੀ ਲੀਵਰ ਕਰਕੇ ਹੁੰਦੀ ਹੈ। ਤੇ ਜਦੋਂ ਪਚਾਸੀ ਪਰਸੈਂਟ ਬਾਡੀ ਦੇ ਰੋਗ ਲੀਵਰ, ਜਦੋਂ ਲੀਵਰ ਠੀਕ ਹੋ ਗਿਆ ਤਾਂ ਪਚਾਸੀ ਪਰਸੈਂਟ ਰੋਗ ਜਿਹੜੇ ਉਹਦੇ ਠੀਕ ਹੋਣਗੇ, ਤਾਂ ਫਿਰ ਜਿਹੜੀ ਬਾਡੀ ਪੂਰੀ ਤਰ੍ਹਾਂ ਇੱਕਦਮ ਤੰਦਰੁਸਤ ਹੋ ਜਾਂਦੀ ਹੈ। ਸੋਚ ਸਕਦੇ ਹਾਂ ਆਪਾਂ ਕਿ ਚੁ- ਚੁਕੰਦਰ ਇਹਦੇ ਵਿੱਚ ਕਿੱਡਾ ਵੱਡਾ ਰੋਲ ਅਦਾ ਕਰ ਸਕਦਾ। ਹੁਣ ਪਾਚਨ ਪ੍ਰਣਾਲੀ ਦੇ ਵਿੱਚ ਵੀ ਜਿਹੜਾ ਚੁਕੰਦਰ ਕਾਫੀ ਸਹਾਇਤਾ ਕਰਦਾ ਹੈਗਾ ਜੀ। ਅ, ਕਿਉਂਕਿ ਇਹਦੇ ਅੰਦਰ ਭਰਪੂਰ ਮਾਤਰਾ ਦੇ ਵਿੱਚ ਫਾਈਬਰ ਹੁੰਦਾ। ਫਾਈਬਰ ਜਿਹੜਾ ਸਾਡੀ ਮੈਟਾਬੋਲਿਜ਼ਮ ਨੂੰ ਜਿਹੜਾ ਉਹਦੇ 'ਚ ਸੁਧਾਰ ਲਿਆਉਂਦਾ, ਪਾਚਨ ਪ੍ਰਣਾਲੀ 'ਚ ਸੁਧਾਰ ਲਿਆਉਂਦਾ। ਤਾਂ ਜਦੋਂ ਪਾਚਨ ਪ੍ਰਣਾਲੀ 'ਚ ਸੁਧਾਰ ਆਏਗਾ ਜੀ, ਤਾਂ ਉਦੋਂ ਪੇਟ ਨਾਲ ਸੰਬੰਧਿਤ ਜਿੰਨੀਆਂ ਵੀ ਸਮੱਸਿਆਵਾਂ ਹੋਣਗੀਆਂ ਉਹ 'ਚ ਠੀਕ ਹੋਣਗੀਆਂ। ਕਬਜ਼ ਹੋ ਗਈ, ਇੰਟੈਸਟਾਈਨਸ ਨਾਲ ਸੰਬੰਧਿਤ ਨਾੜੀਆਂ, ਅੰਤੜੀਆਂ ਨਾਲ ਸੰਬੰਧਿਤ ਜਿਹੜੀਆਂ ਪ੍ਰੋਬਲਮਸ ਹੋਣਗੀਆਂ ਉਹ ਠੀਕ ਹੋਣਗੀਆਂ। ਹੁਣ ਕਬਜ਼ ਜੇ ਹਟਦੀ ਹੈ ਤਾਂ ਬੋ ਜਿਹੜੀਆਂ ਨਾੜੀਆਂ ਦੇ ਅੰਦਰ ਦਾ ਜਿਹੜਾ ਗਟ ਬੈਕਟੀਰੀਆ ਜਿਹੜਾ ਕਿ ਕਮਜ਼ੋਰ ਹੋ ਗਿਆ, ਉਹਨਾਂ ਨੂੰ ਤਾਕਤ ਮਿਲੇਗੀ, ਉਹ ਵਧੇਗਾ। ਜਦੋਂ ਉਹ ਵਧੇਗਾ ਤਾਂ ਬਾਡੀ ਦੀ ਜਿਹੜੀ ਰੋਗਾਂ ਨਾਲ ਲੜਨ ਦੀ ਸ਼ਕਤੀ ਹੈ, ਜਿਹਨੂੰ ਇਮਿਊਨਿਟੀ ਕਹਿੰਦੇ ਆ, ਉਹ ਤੋਂ ਵਧੇਗੀ। ਤੇ ਇਹ ਕਿਹਾ ਜਾਂਦਾ, ਮੈਡੀਕਲ ਸਾਇੰਸ ਦੇ ਵੀ ਇਸ ਨੂੰ ਗੱਲ ਨੂੰ ਮੰਨਦੀ ਹੈ ਤੇ ਜਿਹੜੇ ਨੈਚੁਰਲ ਹੈਲਥ ਸਾਇੰਸ ਵਾਲੇ ਨੇ ਉਹ ਇਸ ਚੀਜ਼ ਦਾ ਦਾਅਵਾ ਕਰਦੇ ਨੇ ਕਿ ਜੇਕਰ ਕਿਸੇ ਬੰਦੇ ਨੂੰ ਭਿਆਨਕ ਤੋਂ ਭਿਆਨਕ ਬਿਮਾਰੀ ਵੀ ਹੈਗੀ ਹੈ, ਤਾਂ ਜੇਕਰ ਆਪਾਂ ਉਸ ਦੇ ਜਿਹੜੀ ਇਮਿਊਨਿਟੀ ਵਧਾ ਦਿੰਦੇ ਹਾਂ, ਪਿਛਲੇ ਸਮੇਂ ਦੇ ਦੌਰਾਨ ਇਮਿਊਨਿਟੀ ਵਧਾ ਦਿੰਦੇ ਹਾਂ, ਪਹਿਲੇ ਗੱਲ ਨੂੰ ਪੂਰਾ ਕਰ ਲਈਏ, ਇਮਿਊਨਿਟੀ ਵਧਾ ਦਿੰਦੇ ਹਾਂ, ਤਾਂ ਫਿਰ ਉਹ ਵੱਡੇ ਤੇ ਵੱਡੇ ਰੋਗ ਨਾਲ ਲੜਨ ਦੇ ਵਿੱਚ ਵੀ ਜਿਹੜਾ ਉਹ ਸਹਾਇਕ ਹੋ ਜਾਂਦੀ ਹੈ ਬਾਡੀ। ਪਿਛਲੇ ਸਮੇਂ ਦੇ ਦੌਰਾਨ ਜਦੋਂ ਮਹਾਮਾਰੀ ਆਈ ਸੀ ਤਾਂ ਸਾਰੀਆਂ ਚੀਜ਼ਾਂ ਜਦੋਂ ਫੇਲ ਹੋ ਗਈਆਂ ਤਾਂ ਬੰਦੇ ਦੀ ਇਮਿਊਨਿਟੀ ਜਿਹੜੀ ਹੈ ਉਸੇ ਨੇ ਹੀ ਜਿਹੜਾ ਉਸ ਰੋਗ ਨੂੰ ਉੱਤੇ ਕਾਬੂ ਪਾਇਆ ਸੀ। ਤੇ ਇਹ ਆਪਣੇ ਆਪ ਦੇ ਵਿੱਚ ਐਚ I ਵੀ ਰੋਗ ਵਾਸਤੇ ਵੀ ਸਹਾਇਕ ਹੁੰਦਾ, ਇਹ ਕੈਂਸਰ ਰੋਗ ਵਾਸਤੇ ਵੀ ਸਹਾਇਕ ਹੁੰਦਾ, ਕਿਉਂਕਿ ਇਮਿਊਨਿਟੀ ਵੱਧ ਗਈ ਬਾਡੀ ਦੀ ਤੇ ਫਿਰ ਸਾਡੀ ਇਮਿਊਨਿਟੀ ਜਿਹੜੀ ਆ ਉਹ ਸਾਰੇ ਰੋਗਾਂ ਨਾਲ ਲੜ ਕੇ ਉਹਨੂੰ ਪਛਾੜ ਸਕਦੀ ਹੈ। ਤੇ ਇਹ ਇਮਿਊਨਿਟੀ ਨੂੰ ਵਧਾਉਣ ਦੇ ਵਿੱਚ ਚੁਕੰਦਰ ਜਿਹੜਾ ਉਹ ਬੜਾ ਵੱਡਾ ਰੋਲ ਅਦਾ ਕਰਦਾ। ਇਮਿਊਨਿਟੀ ਕਿਵੇਂ ਵਧੇਗੀ? ਪਾਚਨ ਪ੍ਰਣਾਲੀ ਜਿਹੜੀ ਆ ਉਹ ਸੁਧਾਰ ਹੋਏਗਾ, ਪਾਚਨ ਪ੍ਰਣਾਲੀ ਸੁਧਾਰ ਹੋਏਗਾ, ਕਬਜ਼ ਜਿਹੜੀ ਆ ਉਹ ਠੀਕ ਹੋਏਗੀ, ਕਬਜ਼ ਜਿਹੜੀ ਠੀਕ ਹੋਏਗੀ ਤਾਂ ਅੰਤੜੀਆਂ ਦੀ ਹੈਲਥ 'ਚ ਸੁਧਾਰ ਆਏਗਾ। ਉੱਥੇ ਸਾਰਾ ਗੱਟ ਬੈਕਟੀਰੀਆ ਬੈਠਦਾ, ਗੱਟ ਬੈਕਟੀਰੀਆ ਜਿੱਥੇ ਇੱਥੇ ਬੈਠਦਾ ਉੱਥੋਂ ਕਬਜ਼ ਹਟ ਗਈ, ਗੈਸ ਹਟ ਗਈ, ਤਾਂ ਉੱਥੇ ਗੱਟ ਬੈਕਟੀਰੀਆ ਵਧੇਗਾ ਤੇ ਸਾਡੀ ਜਿਹੜੀ ਹੈ ਇਮਿਊਨਿਟੀ ਵੀ ਨਾਲ ਨਾਲ ਵੱਧ ਜਾਏਗੀ ਤੇ ਸਰੀਰ ਜਿਹੜਾ ਉਹ ਤੰਦਰੁਸਤੀ ਦਾ ਇੱਕ ਜਿਹੜਾ ਉਹ ਖਜ਼ਾਨਾ ਬਣ ਜਾਏਗਾ। ਮੈਂਟਲ ਹੈਲਥ ਦੇ ਵਿੱਚ ਜਿਹੜੀ ਇਹ ਸਹਾਇਤਾ ਕਰਦੀ ਹੈ ਜੀ। ਉਮਰ ਦੇ ਨਾਲ ਨਾਲ ਮਾਨਸਿਕ ਤੇ ਹੋਰ ਵਿਕਾਰ ਜਿਹੜੇ ਨੇ ਉਹ ਵਧ ਵੱਧਦੇ ਨੇ ਤੇ ਆਦਮੀ ਜਿਹੜਾ ਉਹਨੂੰ ਡਿਪਰੈਸ਼ਨ, ਮਾਈਗ੍ਰੇਨ, ਵਹਿਮ ਦੀ ਬਿਮਾਰੀ ਜਿਹਨੂੰ ਓ ਸੀ ਡੀ ਕਹਿੰਦੇ ਹੈਗੇ ਆ, ਇਹ ਇਹੋ ਜਿਹੇ ਰੋਗ ਜਿਹੜੇ ਨੇ ਉਹ ਕਾਫੀ ਉਸ ਨੂੰ ਘੇਰ ਲੈਂਦੇ ਨੇ। ਚੁਕੰਦਰ ਦੇ ਵਿੱਚ ਮੌਜੂਦ ਨਾਈਟ੍ਰਿਕ ਜਿਹੜਾ ਉਹ ਜਦੋਂ ਨਾੜੀਆਂ ਨੂੰ ਸਾਫ਼ ਕਰਦਾ ਤੇ ਬਲੱਡ ਫਲੋ ਨੂੰ ਵਧਾ ਦਿੰਦਾ, ਨਾੜੀਆਂ ਨੂੰ ਚੌੜਾ ਕਰ ਦਿੰਦਾ, ਯਾਨੀ ਕਿ ਨਾੜੀਆਂ ਨੂੰ ਚੌੜਾ ਕਰਨ ਦਾ ਕੰਮ ਵੀ ਕਰਦਾ ਹੈ। ਹੁਣ ਜੇ ਬਲੋਕੇਜ ਆਈ ਹੋਈ ਹੈ, ਨਾੜੀਆਂ ਨੂੰ ਚੌੜਿਆ ਚੌੜਾ ਕਰਦਾ ਤੇ ਬਲੱਡ ਫਲੋ ਜਿਹੜਾ ਉਹਦੇ ਵਿੱਚੋਂ ਕਾਫੀ ਜ਼ਿਆਦਾ ਲੰਘਣਾ ਸ਼ੁਰੂ ਕਰ ਦਿੰਦਾ, ਬਲੋਕੇਜਿਸ ਵੀ ਹਟ ਜਾਂਦੀਆਂ, ਵਿੱਚੋਂ ਨਿਕਲ ਜਾਂਦਾ। ਤੇ ਜਦੋਂ ਨਾੜੀਆਂ ਚੌੜੀਆਂ ਹੋ ਕੇ ਉਹਦੇ ਵਿੱਚੋਂ ਬਲੱਡ ਨਿਕਲ ਜਾਏਗਾ ਤੇ ਫਿਰ ਉਹ ਜਿਹੜਾ ਮੈਂਟਲ ਹੈਲਥ ਨੂੰ ਜੋ ਵੀ ਠੀਕ ਹੁੰਦਾ। ਉਹਦੇ 'ਚ ਅੱਖਾਂ ਵੀ ਆ ਗਈਆਂ, ਕੋਈ ਅੱਖਾਂ ਦੇ ਵਿੱਚ ਨਾਲ ਜਿਹੜਾ ਜਿਹੜਾ ਆਪਾਂ ਬ੍ਰੇਨ ਦਾ ਹੀ ਇੱਕ ਹਿੱਸਾ ਮੰਨਿਆ ਜਾਂਦਾ, ਨਾੜੀਆਂ ਦਾ ਗੁੱਛਾ ਹੈਗਾ ਅੱਖਾਂ ਵੀ ਬ੍ਰੇਨ ਦਾ ਹਿੱਸਾ, ਅੱਖਾਂ ਦੀ ਹੈਲਥ ਨੂੰ ਵੀ ਜਿਹੜਾ ਕਾਫੀ ਫਾਇਦਾ ਮਿਲੇਗਾ ਇਹਦੇ ਨਾਲ। ਇਸ ਤੋਂ ਇਲਾਵਾ ਨਾਈਟ੍ਰਿਕ ਆਕਸਾਈਡ ਦੇ ਕਾਰਨ ਜਿਹੜਾ ਹਾਰਟ ਦੀ ਹੈਲਥ ਨੂੰ ਵੀ ਕਾਫੀ ਫਾਇਦਾ ਮਿਲੇਗਾ। ਜੇ ਹਾਰਟ ਨੂੰ ਫਾਇਦਾ ਮਿਲੇਗਾ ਤਾਂ ਬੀਪੀ ਜਿਹੜਾ ਉਹ ਕਵਰ ਹੋਏਗਾ ਨਾਲ ਨਾਲ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਜਿਹੜੇ ਇਹਦੇ ਚੁਕੰਦਰ ਦੇ ਕੁਝ ਚੀਜ਼ਾਂ ਜਿਹੜੀਆਂ ਚੁਕੰਦਰ ਦੇ ਗੁਣਾਂ ਕਰਕੇ ਸਾਨੂੰ ਜਿਹੜਾ ਇਹ ਕਾਫੀ ਫਾਇਦਾ ਮਿਲਣ ਵਾਲਾ। ਹੁਣ ਜਿਨ੍ਹਾਂ ਲੋਕਾਂ ਨੂੰ ਟਾਈਪ ਟੂ ਜਿਹੜਾ ਡਾਇਬਟੀਜ਼ ਹੈ, ਜਿਹਨੀ ਸ਼ੂਗਰ ਹੈਗੀ ਆ, ਉਸ ਨੂੰ ਪੁਰਾਣੇ ਜਿਹੜੇ ਸੋਧਾਂ ਦੇ ਵਿੱਚ ਇਹ ਪਾਇਆ ਗਿਆ ਕਿ ਉਹਨਾਂ ਲੋਕਾਂ ਨੂੰ ਚਾਰ ਪਰਸੈਂਟ ਜਿਹੜਾ ਉਹਨਾਂ ਦੇ ਲੋਕਾਂ ਦੇ ਵਿੱਚ ਜਿਹੜੀ ਆ ਉਹ ਇਸ ਚੀਜ਼ ਦੀ ਤੇਜ਼ੀ ਆਈ ਹੈ, ਸੁਧਾਰ ਦੇ ਵਿੱਚ ਤੇਜ਼ੀ ਆਈ ਹੈ ਡਾਇਬਟੀਜ਼ ਨੂੰ ਕੰਟਰੋਲ ਕਰਨ ਦੇ, ਜਿਨ੍ਹਾਂ ਨੇ ਡੇਲੀ ਜਿਹੜਾ ਢਾਈ ਸੌ ਐਮ ਐਲ ਚੁਕੰਦਰ ਦਾ ਰਸ ਪੀਤਾ ਸੀ, ਯਾਨੀ ਢਾਈ ਸੌ ਐਮ ਐਲ ਇੱਕ ਗਲਾਸ ਇੱਕ ਗਲਾਸ ਚੁਕੰਦਰ ਦਾ ਜਿਨ੍ਹਾਂ ਨੇ ਰਸ ਪੀਤਾ ਸੀ, ਉਹਨਾਂ ਨੂੰ ਦੋ ਹਫ਼ਤੇ ਦੇ ਵਿੱਚ ਜਿਹੜਾ ਉਹ ਉਹਨਾਂ ਦੇ ਟਾਈਪ ਟੂ ਮੈਡੀਸ ਜਿਹੜੀ ਡਾਇਬਟੀਜ਼ ਹੈ, ਸ਼ੂਗਰ ਹੈਗੀ ਹੈ, ਉਹਨਾਂ ਲੋਕਾਂ ਨੂੰ ਉਹਦੇ ਵਿੱਚ ਕਾਫੀ ਵੱਡਾ ਸੁਧਾਰ ਦੇਖਣ ਨੂੰ ਮਿਲਿਆ ਹੈਗਾ, ਕਿਉਂਕਿ ਚ ਪੋਟਾਸ਼ੀਅਮ ਵੀ ਹੈਗਾ, ਮੈਂਗਨੀਜ਼ ਵੀ ਹੈਗਾ, ਉਹਦੇ ਵਿੱਚ ਬਹੁਤ ਸਾਰੀ ਜਿਹੜੀਆਂ ਚੀਜ਼ਾਂ ਨੇ ਉਹਦੇ ਵਿੱਚ ਪਾਈਆਂ ਜਾਂਦੀਆਂ ਨੇ, ਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਆਪਾਂ ਨੂੰ ਸੁਧਾਰ ਜਿਹੜੀ ਹੈ ਟਾਈਪ ਟੂ ਜਿਹੜੀ ਡਾਇਬਟੀਜ਼ ਦੇ ਵਿੱਚ ਵੀ ਸੁਧਾਰ ਲਿਆਉਣ ਦੇ ਵਿੱਚ ਮਦਦ ਕਰਦੀ ਹੈ। ਕੈਂਸਰ ਨੂੰ ਰੋਕਣ ਦੇ ਵਿੱਚ ਇਹਦੇ ਵਿੱਚ ਕਾਫੀ ਸਾਰੇ ਗੁਣ ਪਾਏ ਜਾਂਦੇ ਨੇ ਜੀ। ਇਹਦੇ ਵਿੱਚ ਬੀਟਾਈਨ, ਫੇਰੂ ਫੇਰੂਲਿਕ ਸੌਰੀ ਫੇਰੂਲਿਕ ਐਸਿਡ ਤੋਂ ਇਲਾਵਾ ਜਿਹੜਾ ਇਸ ਤੋਂ ਪੋਟਾਸ਼ੀਅਮ ਜਿਹੜਾ ਇਹਦੇ ਚ ਭਰਪੂਰ ਮਾਤਰਾ 'ਚ ਪਾਇਆ ਜਾਂਦਾ, ਜਿਹਦੇ ਕਰਕੇ ਜਿਹੜਾ ਕੈਲਸ਼ੀਅਮ ਨਾਲ ਜਿਹੜਾ ਕੈਂਸਰ ਨਾਲ ਲੜਨ ਦੇ ਵਿੱਚ ਕਾਫੀ ਜਿਹੜਾ ਉਹ ਸਹਾਇਤਾ ਮੰਨੀ ਜਾਂਦੀ ਹੈ। ਹੁਣ ਜੇ ਟਾਈਪ ਟੂ ਡਾਇਬਟੀਜ਼ ਜਿਹੜੀ ਹੈਗੀ ਹੈ, ਜਿਹਨੂੰ ਸ਼ੂਗਰ ਕਹਿੰਦੇ ਹੈਗੇ ਆਪਾਂ, ਸ਼ੂਗਰ ਘਟੇਗੀ। ਹੁਣ ਜਿਹੜੀ ਕੈਂਸਰ ਦੀ ਖੁਰਾਕ ਹੈ ਉਹ ਹੈਗੀ ਮਿੱਠਾ। ਜਿਨ੍ਹਾਂ ਲੋਕਾਂ ਦੇ ਅੰਦਰ ਸ਼ੂਗਰ ਵਧੀ ਹੋਈ ਹੈ ਤਾਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਸੈੱਲ ਨੇ, ਉਹ ਕੈਂਸਰ ਵਾਲੇ ਸੈੱਲ ਨੇ, ਉਹਨਾਂ ਨੂੰ ਬੜੇ ਆਰਾਮ ਨਾਲ ਖੁਰਾਕ ਮਿਲੀ ਜਾਏਗੀ। ਜਦੋਂ ਖੁਰਾਕ ਮਿਲੀ ਜਾਏਗੀ ਤਾਂ ਉਹ ਕੈਂਸਰ ਦਾ ਰੋਗ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਏਗਾ। ਜਦੋਂ ਆਪਾਂ ਚੁਕੰਦਰ ਖਾਂਦੇ ਹਾਂ ਤਾਂ ਕੈਂ ਜਿਹੜਾ ਡਾਇਬਟੀਜ਼ ਸਾਡਾ ਘਟਦਾ ਹੈਗਾ, ਤੇ ਜਦੋਂ ਸ਼ੂਗਰ ਘਟੇਗੀ ਬਾਡੀ ਦੇ ਅੰਦਰ ਤੇ ਫਿਰ ਕੈਂਸਰ ਦੇ ਜਿਹੜੇ ਸੈੱਲ ਨੇ ਉਹਨਾਂ ਨੂੰ ਖੁਰਾਕ ਨਹੀਂ ਮਿਲੇਗੀ, ਤੇ ਫਿਰ ਉਹ ਆਪਣੇ ਆਪ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਠੀਕ ਕਰਨ ਦੇ ਵਿੱਚ, ਕੈਂਸਰ ਦੇ ਰੋਗ ਨੂੰ ਠੀਕ ਕਰਨ ਦੇ ਵਿੱਚ ਬਾਡੀ ਨੂੰ ਕਾਫੀ ਜਿਹੜਾ ਹੈਲਪ ਮਿਲੇਗੀ। ਸੋ ਜਿਹੜੀ ਬਾਡੀ ਨੂੰ ਐਨਰਜੀ ਮਿਲਦੀ ਹੈ ਜੀ, ਕ੍ਰੈਂਪਸ ਨਹੀਂ ਪੈਣਗੇ, ਜਿਹਨੀ ਜਿਹਨੂੰ ਆਪਾਂ ਸਰੀਰ ਦੇ ਅੰਦਰ ਕਹਿੰਦੇ ਆ ਆਪਾਂ ਜਿਹਨੂੰ ਕੜਵੱਲ ਵੀ ਕਹਿ ਸਕਦੇ ਹਾਂ, ਇਸ ਨੂੰ ਆਪਾਂ ਨਸਾਂ ਚੜ੍ਹਨੀਆਂ ਵੀ ਕਹਿ ਸਕਦੇ ਹਾਂ, ਉਹ ਉਹਦੇ ਸੁਧਾਰ ਆਏਗਾ ਜੀ। ਥਕਾਨ ਨਹੀਂ ਰਹੇਗੀ ਬਾਡੀ ਦੇ ਅੰਦਰ, ਥੱਕਿਆ ਥੱਕਿਆ ਨਹੀਂ ਰਹੇਗਾ, ਉਹਦੇ ਮਾਸਪੇਸ਼ੀਆਂ ਜਿਹੜੀਆਂ ਹੋਣਗੀਆਂ ਉਹ ਮਜ਼ਬੂਤ ਹੋਣਗੀਆਂ, ਉਹਦੇ 'ਚ ਕਮਜ਼ੋਰੀ ਨਹੀਂ ਆਏਗੀ।
ਦਰਦਾਂ ਜਿਹੜੀਆਂ ਲੋਕਾਂ ਨੇ ਇੱਥੇ ਦੁਖ ਰਿਹਾ, ਉੱਥੇ ਦੁਖ ਰਿਹਾ, ਉਹ ਉਹ ਪ੍ਰੋਬਲਮ ਜਿਹੜੀ ਆ ਉਹ ਸੋਲਵ ਹੋ ਜਾਏਗੀ। ਸੋ ਇਸ ਜੇਕਰ ਇੱਕ ਚੁਕੰਦਰ ਆਪਾਂ ਖਾਂਦੇ ਹਾਂ, ਹੁਣ ਚੁਕੰਦਰ ਕੱਲਾ ਚੁਕੰਦਰ ਨਹੀਂ ਹੈਗਾ, ਉਹਦੇ 'ਚ ਉਹਦੇ ਪੱਤਿਆਂ ਨੂੰ ਜੇਕਰ ਖਾਓਗੇ, ਚੁਕੰਦਰ ਨਾਲੋਂ ਜ਼ਿਆਦਾ ਉਹਦੇ ਪੱਤਿਆਂ ਦੇ ਵਿੱਚ ਪੋਟਾਸ਼ੀਅਮ ਪਾਇਆ ਜਾਂਦਾ। ਸੋ ਚੁਕੰਦਰ ਆਪਣੇ ਆਪ ਦੇ ਵਿੱਚ ਇੱਕ ਮੈਡੀਸਨ ਤਾਂ ਹੈ ਹੀ ਹੈ, ਉਹਦੇ ਪੱਤੇ ਵੀ ਜਿਹੜੇ ਨੇ ਉਹ ਭਰਪੂਰ ਮਾਤਰਾ ਦੇ ਵਿੱਚ ਪੋਟਾਸ਼ੀਅਮ ਤੇ ਹੋਰ ਗੁਣ ਲਈ ਬੈਠੇ ਨੇ। ਸੋ ਤੁਸੀਂ ਜਦੋਂ ਚੁਕੰਦਰ ਖਾਓ ਤਾਂ ਤਾਜ਼ੇ ਉਸ ਦੇ ਪੱਤੇ ਜਿਹੜੇ ਨੇ ਉਹ ਵੀ ਨਾਲ ਇਹਦੇ ਜ਼ਰੂਰ ਖਾਧੇ ਜਾਣ, ਤਾਂ ਕਿ ਜਿਹੜਾ ਉਸ ਦੇ ਪੱਤਿਆਂ ਦੇ ਵਿੱਚੋਂ ਮਿਲਣ ਵਾਲੇ ਪੋਟਾਸ਼ੀਅਮ ਨੂੰ ਅਸੀਂ ਉਹਦੇ ਗੁਣਾਂ ਨੂੰ ਆਪਾਂ ਹਾਸਲ ਕਰ ਸਕੀਏ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ, ਕੋਈ ਨਾ ਕੋਈ ਜ਼ਰੂਰ ਵੇਖੇਗਾ, ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆਏਗੀ। ਤੇ ਜੇਕਰ ਕਿਸੇ ਇੱਕ ਬੰਦੇ ਦੇ ਵੀ ਇਸ ਵੀਡੀਓ ਨੂੰ ਦੇਖ ਲਿਆ ਤੇ ਕੰਮ ਆ ਗਈ ਉਸਦੇ, ਤੇ ਉਸਨੇ ਆਪਣੇ ਅੰਦਰ ਦੇ ਵਿਕਾਰ ਦੂਰ ਕਰ ਲਏ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।